ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਇਹ ਇੱਕੋ ਹੀ ਆਪਣਾ ਪਾਰਸਲ ਹੈ ਜੀ ਕੈਨੇਡਾ ਦਾ, ਤੇ ਉਹ ਘਰੋਂ ਹੀ ਲੈ ਕੇ ਜਾਣਗੇ ਆਪਣੇ ਕੋਲੋਂ ਸੂਟ, ਤੇ ਆਪਾਂ ਉਹਨਾਂ ਦੀ ਪਹਿਲਾਂ ਵੀਡੀਓ ਅਪਲੋਡ ਕਰ ਦਈਏ ਤੁਹਾਡੇ ਨਾਲ। ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਡਿਜ਼ਾਈਨ ਵੀ ਕਰਵਾ ਸਕਦੇ ਹੋ। ਪ੍ਰਿੰਟ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿਹੜਾ ਕਿਹੜਾ ਇਹਦੇ ਵਿੱਚ ਮਿਲ ਜੇਗਾ, ਕਿਹੜਾ ਕਿਹੜਾ ਨਹੀਂ ਮਿਲਣਾ। ਚਲੋ ਜੀ, ਇਹ ਨਾ ਕੁਛ ਕੁ ਵਰਕ ਵਾਲੇ ਸੂਟ ਨੇ ਜੀ, ਕੁਛ ਕੁ ਪ੍ਰਿੰਟਡ ਸੂਟ ਨੇ। ਜਿਵੇਂ ਦਾ ਵੀ ਤੁਹਾਨੂੰ ਸੂਟ ਪਸੰਦ ਹੋਏਗਾ ਜੀ, ਤੁਸੀਂ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਆਪਣੀ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਪ੍ਰਿੰਟ ਸੂਟ ਨੇ, ਬਹੁਤ ਸੋਹਣੇ ਨੇ। ਜੇ ਤੁਸੀਂ ਹਨਾ ਗਰਮੀ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਤਾਂ ਗਰਮੀ ਬਹੁਤ ਪੈਣੀ ਹੈ, ਪ੍ਰਿੰਟ ਸੂਟ ਤੁਹਾਨੂੰ ਚਾਹੀਦੇ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹ ਹੈਗਾ ਟਿਸ਼ੂ ਸਿਮਰ ਦਾ ਸਕਿਨ ਸੂਟ ਹੈ। ਇਹਦੇ ਨਾਲ ਇਸ ਤਰ੍ਹਾਂ ਆਪਾਂ ਨੇ, ਇਹ ਹੈਗਾ ਜੀ ਗਰਾਰੇ ਸ਼ਰਾਰੇ ਨਾਲ ਬਣਿਆ ਹੋਇਆ, ਲਾਈਟ ਕਲਰ ਹੈ, ਬਿਲਕੁਲ ਲਾਈਟ ਸਕਿਨ ਜਿਹਾ ਕਲਰ ਹੈ ਇਹਦਾ। ਦੇਖੋ ਜੀ, ਇਹ ਆਪਾਂ ਨੇ ਤਿਆਰ ਕੀਤਾ ਜੀ ਹੈਂਡ ਵਰਕ ਤੇ। ਇਹਦੇ ਨਾਲ ਤੁਹਾਨੂੰ ਚਾਕਾਂ ਦਾ ਕੰਮ ਮਿਲੇਗਾ ਜੀ, ਤੇ ਨਾਲੇ ਵਿੱਚ ਘੇਰ ਤੇ ਇਸ ਤਰ੍ਹਾਂ ਦੇ ਫਲਾਵਰ ਮਿਲਣਗੇ। ਦੇਖੋ, ਹੈਂਡ ਵਰਕ ਦਾ ਕੰਮ ਹੈ ਜੀ, ਫੈਬਰਿਕ ਰਹੇਗੀ ਇਹ ਟਿਸ਼ੂ ਸਿਮਰ, ਤੇ ਇਹਦੇ ਗਲੇ ਤੇ ਵੀ ਕੰਮ ਮਿਲੇਗਾ ਤੁਹਾਨੂੰ। ਦੇਖੋ, ਇਸ ਤਰ੍ਹਾਂ ਗਲਾ ਬਣਿਆ ਹੋਇਆ ਜੀ, ਤੇ ਬਾਹਾਂ ਤੇ ਵੀ ਸੇਮ ਬੇਲ ਮਿਲੇਗੀ। ਇਹਦੇ ਨਾਲ ਆਪਾਂ ਨੇ ਸਲਵਾਰ ਸੂਟ ਰੱਖਿਆ ਜੀ। ਦੇਖੋ, ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਟਿਸ਼ੂ ਸਿਮਰ ਤੇ ਫੈਬਰਿਕ ਤੇ ਬਣਿਆ ਹੋਇਆ ਜੀ। ਅਗਰ ਤੁਸੀਂ ਕਿਸੇ ਵੀ ਆਪਣੀ ਚੋਇਸ ਦੇ ਨਾਲ ਹਨਾ ਬਣਾ ਸਕਦੇ ਹੋ, ਕਿਹੜੀ ਵੀ ਫੈਬਰਿਕ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਵਾ ਸਕਦੇ ਹੋ। ਬਿਲਕੁਲ ਲਾਈਟ ਸਕਿਨ ਕਲਰ ਹੈ ਇਹਦਾ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਟਿਸ਼ੂ ਸ਼ਿਮਰ ਦਾ ਹੀ ਲਾਈਨਾਂ ਵਾਲਾ ਰੱਖਿਆ ਜੀ ਦੁਪੱਟਾ। ਦੇਖੋ, ਇਸ ਤਰ੍ਹਾਂ ਆਪਾਂ ਨੇ ਬਿਲਕੁਲ ਨਾਲ ਮਿਲਦੀ ਜੁਲਦੀ ਵਰਕ ਦੇ ਜਿਹੜੀ ਹੈਗੀ ਹੈ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ, ਬਹੁਤ ਸੋਹਣਾ ਸ਼ਾਈਨਿੰਗ ਵਾਲਾ ਦੁਪੱਟਾ ਹੈਗਾ। ਲਓ ਜੀ, ਇਹਨਾਂ ਦੇ ਪ੍ਰਾਈਸ ਦੇਖੋ, ਅਸੀਂ ਇਹ ਨਹੀਂ ਦੱਸ ਤਾਂ ਨਹੀਂ ਦੱਸ ਰਹੇ ਜੀ ਕੋਈ ਫੈਬਰਿਕ ਹਨਾ, ਕੋਈ ਕੋਈ ਕਸਟਮਰ ਕਿਵੇਂ ਦੀ ਫੈਬਰਿਕ ਲਾਏਗਾ, ਕਿਵੇਂ ਦਾ ਵਰਕ ਡਿਜ਼ਾਈਨ ਕਰਾਏਗਾ ਜੀ, ਉਸ ਹਿਸਾਬ ਦੇ ਨਾਲ ਤੁਹਾਨੂੰ ਪ੍ਰਾਈਜ਼ ਨੇ ਜਿਹੜੇ ਦੱਸੇ ਜਾਣਗੇ ਜੀ। ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਬਣਿਆ ਹੋਇਆ ਜੀ ਪਿਓਰ ਖਾਦੀ ਤੇ। ਪਿਓਰ ਖਾਦੀ ਦਾ ਇਹ ਨਾ ਸਕਾਈ ਜਿਹਾ ਕਲਰ ਹੈ, ਪਿਸਤਾ ਜੀ ਟੋਨ ਤੇ ਵਗ ਗਿਆ। ਦੇਖੋ, ਲਓ ਜੀ, ਇਸ ਤਰ੍ਹਾਂ ਇਹ ਚਾਕਾਂ ਤੇ ਵੇਲ ਬਣੀ ਹੋਈ ਹੈ, ਇਹ ਵੀ ਹੈਂਡ ਵਰਕ ਦੀ ਮਿਲੂਗੀ ਜੀ ਤੁਹਾਨੂੰ। ਤੇ ਇਸ ਤਰ੍ਹਾਂ ਜਿਹੜਾ ਹੈਗਾ ਗਲੇ ਤੇ ਕੰਮ ਹੋਇਆ ਹੋਇਆ, ਸੇਮ ਤੁਹਾਨੂੰ ਬਾਂਹ ਤੇ ਮਿਲੇਗਾ ਜੀ। ਬਾਂਹ ਆਪਾਂ ਖੁੱਲੀ ਵਾਲੀ ਜਿਹੜੀ ਹੁਣ ਚੱਲ ਰਹੀ ਹੈ ਪਾਕਿਸਤਾਨੀ, ਉਹ ਰੱਖੀ ਹੈ ਸੂਟ ਦੀ, ਦੇਖੋ। ਤੇ ਇਹਦੇ ਨਾਲ ਰੱਖਿਆ ਜੀ ਆਪਾਂ ਨੇ ਗਰਾਰਾ ਸ਼ਰਾਰਾ। ਲਓ ਜੀ, ਬਹੁਤ ਵੱਡੇ ਫਲੇਅਰ ਵਾਲਾ ਜਿਹੜਾ ਹੈਗਾ ਗਰਾਰਾ ਸ਼ਰਾਰਾ ਬਣਾਇਆ ਆਪਾਂ ਨੇ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਬਣਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਔਰਗੈਂਜਾ ਦਾ, ਪਿਓਰ ਔਰਗੈਂਜਾ ਦਾ ਦੁਪੱਟਾ ਰਹੇਗਾ ਜੀ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਗੋਟੇ ਨੂੰ ਨਾਲ ਵਰਕ ਦੇ ਮਿਲਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ। ਲਓ ਜੀ, ਇਹ ਪਿਓਰ ਖਾਦੀ ਤੇ ਬਣਿਆ ਹੋਇਆ। ਫੈਬਰਿਕ ਸਾਰੀ ਵਧੀਆ ਲੱਗੀ ਹੋਈ ਹੈ ਜੀ, ਪਿਓਰ ਵਾਲੀ ਲੱਗੀ ਹੋਈ ਹੈ, ਕਿਉਂ ਜਦੋਂ ਇੰਨਾ ਕੰਮ ਹੈ ਵੀ ਅਗਲੇ ਨੇ ਹੈਂਡ ਵਰਕ ਦਾ ਹੈਵੀ ਕੰਮ ਕਰਵਾਉਣਾ ਤਾਂ ਆਪਾਂ ਫੈਬਰਿਕ ਵੱਲੋਂ ਨਹੀਂ ਕੱਚ ਛੱਡਦੇ। ਸੌ ਦੋ ਸੌ ਵੱਧ ਤੋਂ ਵੱਧ ਫੈਬਰਿਕ ਦਾ ਰੇਟ ਦੇ ਨਾਲ ਜੀ ਪੰਜ ਸੌ ਦਾ ਫਰਕ ਪੈ ਜਾਏਗਾ ਹਨਾ, ਪਰ ਚੀਜ਼ ਤਾਂ ਵਧੀਆ ਬਣ ਜਾਏਗੀ। ਇਸ ਤੋਂ ਬਾਅਦ ਆ ਗਿਆ ਜੀ ਪ੍ਰਿੰਟਡ ਟਿਸ਼ੂ ਸਿਮਰ ਦੇ ਵਿੱਚ ਰਸਟ ਕਲਰ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਲਓ ਜੀ, ਇਹਦੇ ਆਪਾਂ ਕੋਈ ਵੀ ਵਰਕ ਨਹੀਂ ਕੀਤਾ। ਇਸ ਤਰ੍ਹਾਂ ਗਲੇ ਨੂੰ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਦਿੱਤੀ ਹੈ, ਬਾਂਹ ਤੇ ਵੀ ਇਸ ਤਰ੍ਹਾਂ ਦੀ ਸਮੋਸਾ ਲੇਸ ਦਿੱਤੀ ਹੋਈ ਹੈ। ਤੇ ਇਹਦੇ ਨਾਲ ਵੀ ਗਰਾਰਾ ਸ਼ਰਾਰਾ ਰੱਖਿਆ ਹੋਇਆ ਜੀ ਆਪਣਾ। ਲਓ ਜੀ, ਸਲਵਾਰ ਦੀ ਫੈਬਰਿਕ ਵੀ ਇਹਦੇ ਨਾਲ ਸੇਮ ਕੰਪਨੀ ਵੱਲੋਂ ਹੀ ਲੱਗੀ ਹੋਈ ਹੈ ਜੀ, ਇਸੇ ਇਸ ਫੈਬਰਿਕ ਦੀ ਹੈ। ਤੇ ਚਨੂਨ ਦਾ ਰੱਖਿਆ ਜੀ ਆਪਾਂ ਨੇ ਇਹਦੇ ਨਾਲ ਦੁਪੱਟਾ, ਇਸ ਤਰ੍ਹਾਂ ਇਹਨੂੰ ਗੋਲਡਨ ਜਿਹੜੀ ਸ਼ਾਈਨਿੰਗ ਵਾਲੀ ਲੇਸ ਦਿੱਤੀ ਹੈ। ਲਓ ਜੀ, ਤਿੰਨ ਕਲਰ ਹੋ ਗਏ, ਤਿੰਨ ਡਿਜ਼ਾਈਨ ਹੋ ਗਏ। ਇਹ ਆਪਾਂ ਨੇ ਅੱਜ ਮੈਨੂੰ ਐਂ ਲੱਗਦਾ ਵੀ ਨੌ ਕੁ ਵਜੇ ਦੇ ਗੇੜ ਉਹ ਲੈ ਕੇ ਜਾਣਗੇ, ਉਸ ਤੋਂ ਪਹਿਲਾਂ ਪਹਿਲਾਂ ਮੈਂ ਵੀਡੀਓ ਬਣਾ ਕੇ ਆਪਣਾ ਕੰਮ ਕੰਪਲੀਟ ਕਰ ਦਈਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਸੂਟ ਰੈਡੀ ਹੋਇਆ ਉਹਨਾਂ ਦਾ ਖੀਨ ਖਾਬ ਤੇ। ਇਹ ਤੁਸੀਂ ਪਹਿਲਾਂ ਵੀ ਦੇਖਿਆ ਆਪਣੇ ਕੋਲ ਬਣਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਘੇਰ ਦਾ ਕੰਮ ਹੋਏਗਾ, ਹੈ ਆਰੀ, ਇਹ ਆਰੀ ਤੇ ਹੈਂਡ ਦਾ ਮਿਕਸ ਕੰਮ ਹੋਏਗਾ ਜੀ, ਕੱਲਾ ਹੈਂਡ ਨਹੀਂ ਹੈਗਾ। ਕੱਲੇ ਹੈਂਡ ਨਾਲ ਥੋੜ੍ਹਾ ਜਿਹਾ ਇਹ ਕੰਮ ਹੈਵੀ ਹੋ ਗਿਆ ਨਾ, ਕੋਸਟਲੀ ਵਗ ਜਾਂਦਾ। ਦੇਖੋ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੈਂਡ ਹੋਏਗਾ, ਆਰੀ ਘੱਟ ਹੋਏਗਾ। ਇਸ ਤਰ੍ਹਾਂ ਪੋਟਲੀ ਬਟਨ ਦਿੱਤੇ ਨੇ ਜੀ ਆਪਾਂ ਨੇ। ਸੇਮ ਕੰਮ ਬਾਂਹ ਦਾ ਹੋਏਗਾ, ਜਿੰਨਾ ਘੇਰ ਤੇ ਬਾਂਹ ਕੰਮ ਹੈ ਜੀ ਉਨਾ ਹੀ ਬਾਂਹ ਤੇ ਹੋਏਗਾ। ਇਹਦੇ ਨਾਲ ਆਪਾਂ ਨੇ ਸਲਵਾਰ ਤੇ ਵੀ ਕੰਮ ਕੀਤਾ। ਦੇਖੋ ਜੀ, ਇਹਦੇ ਨਾਲ ਚਨੂਨ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਵਰਕ ਦੇ ਨਾਲ ਦੀ ਗੋਲਡਨ ਸਿਲਵਰ ਜੋ ਵੀ ਹੈ ਹਨਾ, ਉਹਦੇ ਨਾਲ ਦੀ ਮਿਲਦੀ ਜੁਲਦੀ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਇੱਕ ਕਲਰ ਮਿਲ ਜਾਏਗਾ ਜੇ ਮੇਰੀ ਭੈਣ ਨੇ ਇਸੇ ਡਿਜ਼ਾਈਨ ਦੇ ਵਿੱਚ ਲੈਣਾ ਜੀ। ਬਾਕੀ ਤੁਸੀਂ ਸਾਤੋਂ ਜਿਨ੍ਹਾਂ ਨੂੰ ਚਾਹੀਦਾ ਤਾਂ ਮੈਸੇਜ ਕਰ ਲਿਓ, ਜੇ ਇਹ ਕਲਰ ਵੀ ਚਾਹੀਦਾ ਤੁਹਾਨੂੰ ਅਸੀਂ ਦੱਸ ਦਾਂਗੇ। ਇਸ ਟਾਈਮ ਅਵੇਲੇਬਲ ਆਪਣੇ ਕੋਲ ਇਹਦੇ ਵਿੱਚ ਇਹ ਇੱਕੋ ਹੀ ਕਲਰ ਹੈ। ਲਓ ਜੀ, ਜੇ ਤੁਸੀਂ ਇਹ ਹੈ ਨਾ ਪੀਚ ਕਲਰ ਰਹਿ ਗਿਆ ਇੱਕੋ ਹੀ, ਖੀਨ ਖਾਬ ਦੇ ਵਿੱਚ ਵਧੀਆ ਵਾਲੀ ਪਿਓਰ ਵਾਲੀ ਖੀਨ ਖਾਬ ਹੋਏਗੀ ਜੀ। ਤੁਸੀਂ ਦੇਖਿਆ ਅਸੀਂ ਖੁਦ ਆਪ ਵੀ ਸੂਟ ਰੈਡੀ ਬਣਵਾਏ ਨੇ ਹਨਾ। ਤਾਂ ਇਹਦਾ ਪ੍ਰਾਈਜ਼ ਰਹੇਗਾ ਜੀ ਪੱਚੀ ਸੌ ਰੁਪਏ।
ਇੱਕ ਸੂਟ ਇਹ ਮਿਲ ਜੇਗਾ ਤੁਹਾਨੂੰ। ਤੇ ਇਸ ਤੋਂ ਬਾਅਦ ਇਹ ਸੂਟ ਹੈਗਾ ਜੀ ਇਹਨਾਂ ਦਾ ਕਟਰਾਈ ਦਾ ਪ੍ਰਿੰਟਡ ਸੂਟ। ਇਸ ਤਰ੍ਹਾਂ ਆਪਾਂ ਇਹਨੂੰ ਦਿੱਤੀ ਹੈ ਲੇਸ ਵਗੈਰਾ ਲਾ ਕੇ ਵਿੱਚ ਫਰੋਜ਼ੀ ਕਲਰ ਦੀ ਸੂਟ ਨੂੰ ਤਿਆਰ ਕੀਤਾ। ਤੇ ਇਹਦੀ ਸਲਵਾਰ ਪ੍ਰਿੰਟਡ ਸੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਚਨੂਨ ਦਾ ਦੁਪੱਟਾ ਲਾ ਕੇ ਹਲਕੀ ਹਲਕੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹ ਕਟਰਾਈ ਵਾਲੇ ਆਪਣੇ ਇੰਡੀਆ ਦੇ ਵਿੱਚ ਨਹੀਂ ਪੈਣੇ, ਜਿਹੜੀ ਮੇਰੀ ਭੈਣ ਨੂੰ ਚਾਹੀਦਾ ਤਾਂ ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ, ਇਹ ਵੀ ਇਹਨਾਂ ਦਾ ਸਰਦੀ ਵਾਲਾ ਸੂਟ ਹੈ ਜੀ, ਪਸ਼ਮੀਨੇ ਦੇ ਵਿੱਚ, ਜਿਹੜੇ ਆਪਣੇ ਕੋਲੇ ਚਨੂਨ ਦੇ ਦੁਪੱਟਿਆਂ ਨਾਲ ਆਏ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਜੇ ਵੈਸੇ ਇੰਡੀਆ 'ਚ ਤਾਂ ਹੁਣ ਇਹ ਭੈਣਾਂ ਨੇ ਲੈਣਾ ਨਹੀਂ, ਕਿਉਂ ਉਰੇ ਤਾਂ ਵੀ ਮੌਸਮ ਚੇਂਜ ਹੋ ਗਿਆ। ਜੇ ਬਾਹਰ ਕਿਸੇ ਭੈਣ ਨੂੰ ਚਾਹੀਦਾ ਜੀ ਤਾਂ ਮੇਰੇ ਕੋਲੋਂ ਪਿੱਕਾਂ ਲੈ ਲਿਓ ਤੁਸੀਂ ਵੀ ਕਿਹੜੇ ਕਿਹੜੇ ਕਲਰ ਮਿਲਣਗੇ ਤੁਹਾਨੂੰ। ਦੇਖੋ ਜੀ, ਲਓ ਜੀ, ਇਸ ਤਰ੍ਹਾਂ ਬੈਕ ਫਰੰਟ ਦੋਨਾਂ ਦੇ ਸੂਟਾਂ ਦੇ ਸ਼ਰਟ ਤੇ ਡਿਜ਼ਾਈਨ ਰਹੇਗਾ ਜੀ। ਲਓ ਜੀ, ਬੈਕ ਵੀ ਬਹੁਤ ਸੋਹਣੀ ਬਣੀ ਹੋਈ ਹੈ, ਸੇਮ ਡਿਜ਼ਾਈਨ ਬੈਕ ਤੇ ਜੀ। ਹਲਕਾ ਤੁਹਾਨੂੰ ਇਹਦੇ ਵਿੱਚ ਸਿੱਪੀ ਦਾ ਵਰਕ ਮਿਲੇਗਾ ਜੀ। ਸਲਵਾਰ ਹੈਗੀ ਇਹਦੀ ਪਲੇਨ, ਇਹਦੇ ਨਾਲ ਪ੍ਰਿੰਟਡ ਚਨੂਨ ਦਾ ਦੁਪੱਟਾ ਰਹੇਗਾ ਜੀ। ਦੇਖੋ ਇਸ ਤਰ੍ਹਾਂ ਦਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਜੀ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਪਿਓਰ ਵਾਲਾ ਪਸ਼ਮੀਨਾ ਇਹ ਵਧੀਆ ਵਾਲਾ। ਜਿਹੜੀ ਚੀਜ਼ ਪਿਓਰ 'ਚ ਜਾਏਗੀ ਜੀ, ਉਹ ਥੋੜੀ ਜੀ ਕੋਸਟਲੀ ਵਗ ਜਾਂਦੀ ਹੈ ਹਨਾ ਰੇਟ ਵੱਲੋਂ। ਇਸ ਤੋਂ ਬਾਅਦ ਆਏਗਾ ਜੀ ਇਹਨਾਂ ਦਾ ਇਹ ਵਾਲਾ ਸੂਟ। ਇਹ ਵੀ ਪ੍ਰਿੰਟਡ ਸੂਟ ਹੈ, ਬਹੁਤ ਸੋਹਣਾ ਇਸ ਤਰ੍ਹਾਂ ਦਾ। ਇਹਦੇ ਨਾਲ ਟਿਸ਼ੂ ਸ਼ਿਮਰ ਦੀ ਹੈਗੀ ਹੈ ਜੀ ਇਹ ਸ਼ਰਟ ਪ੍ਰਿੰਟਡ। ਇਸ ਤਰ੍ਹਾਂ ਇਹਦੇ ਵਿੱਚ ਜਿਵੇਂ ਲਾਈਨਾਂ ਜਾਂਦੀਆਂ ਨੇ ਸਿਮਰ ਦੇ ਵਿੱਚ। ਇਹਦੇ ਨਾਲ ਆਪਾਂ ਨੇ ਸਿਮਰ ਦੀ ਰੱਖੀ ਹੈ ਜੀ ਸਲਵਾਰ, ਸੌਰੀ, ਗਰਾਰਾ ਸ਼ਰਾਰਾ ਬਣਾਇਆ ਇਹਦੇ ਨਾਲ ਵੀ। ਦੇਖੋ ਜੀ, ਤੇ ਇਹਦੇ ਨਾਲ ਇਸ ਤਰ੍ਹਾਂ ਦਾ ਪਰਪਲ ਕਲਰ ਦਾ ਤੇ ਟਾਈ ਡਾਈ ਆਪਾਂ ਨੇ ਦੁਪੱਟਾ ਰੱਖਿਆ ਜੀ। ਸਕਿਨ ਕਲਰ ਦੇ ਆਪਾਂ ਨੇ ਜਿਹੜੇ ਹੈਗੇ ਨੇ ਇਹਦੇ ਪੱਲੇ ਕੀਤੇ ਨੇ ਸ਼ਰਟ ਦੇ। ਤੇ ਇਸ ਤਰ੍ਹਾਂ ਆਪਾਂ ਨੇ ਸੇਮ ਜਿਹੜੀ ਸੂਟ ਤੇ ਲੱਗੀ ਹੋਈ ਹੈ ਕਾਟਨ ਦੀ ਲੇਸ ਵਗੈਰਾ ਦਿੱਤੀ ਆਪਾਂ ਨੇ। ਕੀ ਕਰਤਾ ਉਹਨੂੰ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜੇਗਾ ਜੀ, ਜੇ ਤੁਹਾਨੂੰ ਪਸੰਦ ਹੈ। ਇਹਦੇ ਵਿੱਚ ਇੱਕ ਕਲਰ ਮਿਲ ਜੇਗਾ ਤੁਹਾਨੂੰ ਇਹ ਵਾਲਾ। ਦੇਖੋ, ਬਸ ਇੱਕੋ ਹੀ ਕਲਰ ਰਹਿ ਗਿਆ ਇਹਦੇ ਵਿੱਚ। ਜੇ ਤੁਹਾਨੂੰ ਤੁਸੀਂ ਨੇ ਲੈਣਾ ਚਾਹੁੰਦੇ ਹੋ ਤਾਂ ਇਹ ਸੂਟ ਪਏਗਾ ਜੀ ਤੁਹਾਨੂੰ ਸਾਢੇ ਅਠਾਰਾਂ ਸੌ ਰੁਪਏ ਦਾ। ਟਿਸ਼ੂ ਸਿਮਰ ਦੇ ਵਿੱਚ ਪਿਓਰ ਦੇ ਵਿੱਚ ਸੇਮ ਸਲਵਾਰ ਰਹੇਗੀ ਜੀ।
ਇਸ ਤੋਂ ਬਾਅਦ ਆ ਗਿਆ ਜੀ ਇਹਨਾਂ ਦਾ ਟੈਬੀ ਦਾ ਸੂਟ ਹੈ ਇਹ। ਇਹਦੇ ਵਿੱਚ ਵੀ ਤੁਹਾਨੂੰ ਆਪਾਂ ਦੱਸ ਦਾਂਗੇ ਕਿਹੜੇ ਕਿਹੜੇ ਕਲਰ ਮਿਲ ਜਾਣਗੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਲੇਸ ਵਗੈਰਾ ਲਗਾ ਕੇ ਨਾਲ ਦਾ ਕਲਰ ਮਿਲਦਾ ਤੇ ਚਾਕਾਂ ਤੇ। ਦੇਖੋ, ਹੁਣ ਨਾ ਅੱਜ ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਜ਼ਿਆਦਾ ਬਰੀਕ ਲੇਸ ਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਗਿਆ। ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ ਤੇ ਇਹਦੇ ਨਾਲ ਸੇਮ ਕਲਰ ਦਾ ਆਪਾਂ ਨੇ ਦੁਪੱਟਾ ਰੱਖਿਆ ਜੀ। ਇਹ ਦੁਪੱਟੇ ਨਵੇਂ ਆਏ ਨੇ ਜੀ, ਬਹੁਤ ਸੋਹਣੇ ਨੇ। ਮੈਂ ਵੀ ਜਿਹੜਾ ਮੇਰਾ ਯੈਲੋ ਜਿਹਾ ਸੂਟ ਹੈ ਵਰਕ ਵਾਲਾ ਗ੍ਰੇ, ਉਹਦੇ ਨਾਲ ਇਹੀ ਦੁਪੱਟਾ ਕਰਾਇਆ ਹੋਇਆ, ਮੈਨੂੰ ਬਹੁਤ ਸੋਹਣੇ ਲੱਗੇ ਇਹ ਦੁਪੱਟੇ। ਦੇਖੋ ਜੀ, ਇਸ ਤਰ੍ਹਾਂ ਦੀ ਆਪਾਂ ਨੇ ਸ਼ਾਈਨਿੰਗ ਵਾਲੀ ਹਲਕੀ ਇਹਨੂੰ ਦਿੱਤੀ ਹੈ ਫਿਨਿਸ਼ਿੰਗ। ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਹਾਂ ਜਿਹੜੇ ਜਿਹੜੇ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਜੋ ਵੀ ਤੁਹਾਨੂੰ ਇਹਦੇ ਵਿੱਚ ਪਸੰਦ ਲੱਗਿਆ, ਸੋਹਣਾ ਕਲਰ ਲੱਗਿਆ। ਇਹ ਹੁਣ ਗਰਮੀ ਦੇ ਵਿੱਚ ਪਾਉਣ ਵਾਲੀ ਫੈਬਰਿਕ ਹੈ ਜੀ। ਦੇਖੋ, ਇਹਦੇ ਕਲਰ ਦਿਖਾ ਦਿੰਦੇ ਹਾਂ। ਇੱਕ ਤਾਂ ਸੇਮ ਇਹੀ ਮਿਲ ਜਾਏਗਾ ਜੀ ਜਿਹੜਾ ਆਪਾਂ ਤੁਹਾਨੂੰ ਸਟਿਚਿੰਗ ਕੀਤਾ ਹੋਇਆ ਦਿਖਾਇਆ, ਦੇਖੋ ਇਹ ਵਾਲਾ। ਇਸ ਤੋਂ ਬਾਅਦ ਇੱਕ ਮਿਲੇਗਾ ਜੀ ਇਹ ਬਲੈਕ ਵਾਲਾ ਡਿਜ਼ਾਈਨ। ਇਹ ਹੈਗਾ ਥੋੜ੍ਹਾ, ਇਹ ਵਾਈਨ ਕਲਰ ਹੈ ਜੀ, ਇਹ ਹੈਗਾ ਬਲੈਕ ਵਾਲਾ। ਇਹ ਵੀ ਅਠਾਰਾਂ ਸੌ ਦਾ ਸੂਟ ਪਏਗਾ ਜੀ ਤੁਹਾਨੂੰ। ਇੱਕ ਡਿਜ਼ਾਈਨ ਮਿਲੇਗਾ ਜੀ ਇਹ 'ਚ ਟੈਬੀ ਦੇ ਵਿੱਚ ਇਹ ਵਾਲਾ। ਅਠਾਰਾਂ ਸੌ ਪ੍ਰਾਈਜ਼ ਰਹੇਗਾ ਸੂਟ ਦਾ। ਬਸ ਇਹਦੇ ਵਿੱਚ ਤਿੰਨ ਹੀ ਸੂਟ ਨੇ ਆਪਣੇ ਕੋਲੇ, ਬਾਰਾਂ ਪੰਦਰਾਂ ਸੂਟ ਸੀਗੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਇਹਨਾਂ ਦਾ ਲਹਿੰਗਾ, ਬਹੁਤ ਸੋਹਣਾ ਬਣਿਆ ਹੋਇਆ। ਇਹ ਵੀ ਆਪਾਂ ਨੇ ਟਿਸ਼ੂ ਸਿਮਰ ਤੇ ਬਣਾਇਆ ਹੈਗਾ ਤੇ ਇਹ ਬਣਾਇਆ ਜੀ ਆਪਾਂ ਨੇ ਸਾਢੇ ਸੱਤ ਮੀਟਰ ਫੈਬਰਿਕ ਦਾ। ਲਓ ਜੀ, ਸ਼ਰਟ ਵਾਲੀ ਆਪਾਂ ਨੇ ਇਹ ਸ਼ਰਟ ਬਣਾਈ ਹੈ। ਦੇਖੋ, ਇਸ ਤਰ੍ਹਾਂ ਪੂਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ ਇਹਦੇ। ਇਸ ਤਰ੍ਹਾਂ ਇਹਨੂੰ ਆਪਾਂ ਨੇ ਨੀਚੇ ਗੋਲਡਨ ਜਿਹੜੀ ਹੈਗੀ ਹੈ ਜੀ ਫਿਨਿਸ਼ਿੰਗ ਪੱਟੀ ਦਿੱਤੀ ਹੈ, ਬਹੁਤ ਸੋਹਣੀ। ਦੇਖੋ ਜੀ, ਕੰਮ ਦੇਖੋ ਕਿੰਨਾ ਸੋਹਣਾ। ਤੇ ਇਸ ਤਰ੍ਹਾਂ ਘੇਰ ਤੇ ਕੰਮ ਵੀ ਹੈਵੀ ਹੋਏਗਾ ਜੀ। ਗਲੇ ਦਾ ਕੰਮ ਹੋ ਗਿਆ, ਵਿਚਕਾਰ ਬੂਟੀਆਂ ਹੋ ਗਈਆਂ, ਸਾਰਾ ਫੁੱਲ ਹੈਂਡ ਵਰਕ ਦਾ। ਬਾਂਹ ਦਾ ਕੰਮ ਵੀ ਇਹਦਾ ਕਾਫੀ ਹੈਵੀ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਲਓ ਜੀ, ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜਾ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਕਿਰਨਾਂ ਵਾਲੀ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ ਤੇ ਤਿੰਨ ਲਾਈਨਾਂ ਆਲੇ ਦੁਆਲੇ ਗੋਟੇ ਦੀਆਂ ਦਿੱਤੀਆਂ ਨੇ। ਦੇਖੋ ਜੀ, ਹੁਣ ਵਿਚਕਾਰ ਸੈਂਟਰ 'ਚ ਜਿਹੜੀਆਂ ਲਾਈਨਾਂ ਬਣਦੀਆਂ ਨੇ ਉਹਦਾ ਟ੍ਰੈਂਡ ਚਲਾ ਗਿਆ, ਉਹ ਪਿਛਲੇ ਸਾਲ ਸੀਗਾ। ਇਹ ਆਪਾਂ ਨਿਊ ਚੀਜ਼ ਬਣਾਈ ਹੈ ਹੁਣ। ਤੇ ਇਹਦਾ ਆਪਾਂ ਤੁਹਾਨੂੰ ਲਹਿੰਗਾ ਦਿਖਾਉਂਦੇ ਹਾਂ ਜੀ। ਲਹਿੰਗਾ ਬਣਾਇਆ ਆਪਾਂ ਨੇ ਕਲੀਆਂ ਵਾਲਾ। ਲਓ ਜੀ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ ਟਿਸ਼ੂ ਸਿਮਰ ਤੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜੀਆਂ ਕਲੀਆਂ ਪਾਈਆਂ ਨੇ ਜੀ, ਇਸ ਕਲੀਆਂ ਦੀਆਂ ਨਾ ਕਲੀ ਪਾ ਕੇ ਉਹ ਸੀਨ ਆਈ ਨਹੀਂ ਛੱਡੀ, ਉਹਦੇ ਉੱਪਰ ਨਾ ਸਾਰੇ ਦੇ ਉੱਪਰ ਆਪਾਂ ਨੇ ਜਿਹੜੇ ਬਰੀਕ ਗੋਟੇ ਦੀਆਂ ਲਾਈਨਾਂ ਬਣਾਈਆਂ ਨੇ। ਦੇਖੋ, ਜਿਹੜੀ ਨੀਚੇ ਆਪਾਂ ਨੇ ਪੱਟੀ ਲਾਈ ਹੈ, ਦੇਖੋ ਕਿੰਨੀ ਚੌੜੀ ਲਾਈ ਹੈ, ਪੂਰੀ ਇੰਨੀ ਵਧੀਆ ਤਸੱਲੀ ਬਖਸ਼ ਚੀਜ਼ ਬਣੀ ਹੋਈ ਹੈ। ਦੇਖੋ ਜੀ, ਹੁਣ ਉਹ ਸਿੱਪੀਆਂ ਸਿਤਾਰਿਆਂ ਵਾਲੇ ਗੋਟਿਆਂ ਦਾ ਟ੍ਰੈਂਡ ਗਿਆ ਜੀ ਤੇ ਇਹ ਚੀਜ਼ਾਂ ਬਣਨ ਲੱਗ ਗਈਆਂ। ਲਓ ਜੀ, ਦੇਖੋ ਕਿੰਨਾ ਸੋਹਣਾ ਜਿਹੜਾ ਇਹ ਸਾਢੇ ਸੱਤ ਮੀਟਰ ਦੇ ਵਿੱਚ ਆਪਾਂ ਨੇ ਇਹ ਸੂਟ ਰੈਡੀ ਕਰਿਆ। ਦੇਖੋ ਜੀ ਹਨਾ, ਜਿੰਨਾ ਆਪਾਂ ਕੱਪੜਾ ਲਵਾਂਗੇ, ਪੈਸਾ ਰੇਟ ਸਾਰਾ ਉਸ ਹਿਸਾਬ ਦੇ ਨਾਲ ਲੱਗ ਜਾਂਦਾ। ਤੁਹਾਨੂੰ ਵੀ ਪਤਾ ਮਹਿੰਗਾਈ ਬਹੁਤ ਵਧੀ ਪਈ ਆ। ਬਾਕੀ ਫੈਬਰਿਕ ਹੈ ਜਿਹੜੀ ਆਪਾਂ ਵਧੀਆ ਲਾਉਂਦੇ ਆ ਜੀ, ਤੇ ਕੰਮ ਵਧੀਆ ਹੋਏਗਾ ਜੀ। ਮਹਿੰਗਾ ਸਸਤਾ ਇਹਦੇ ਵਿੱਚ ਕੁਝ ਨਹੀਂ ਹੁੰਦਾ ਹਨਾ, ਚੀਜ਼ ਵਧੀਆ ਬਣਨੀ ਚਾਹੀਦੀ ਹੈ, ਸੌ ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ। ਲਓ ਜੀ, ਦੇਖੋ ਕਿੰਨੀ ਪਿਆਰੀ ਆਪਾਂ ਨੇ ਇਹ ਚੀਜ਼ ਬਣਾਈ ਹੈ। ਹੁਣ ਤੁਹਾਡੀ ਚੋਇਸ ਆ, ਜੇ ਤੁਸੀਂ ਐਵੇਂ ਦੇ ਸੂਟ ਰੈਡੀ ਕਰਵਾਉਣੇ ਨੇ ਜਾਂ ਇਹਨੂੰ ਲਹਿੰਗਾ ਨਹੀਂ ਬਣਾਉਣਾ, ਇਕੱਲੀ ਸ਼ਰਟ ਬਣਾਉਣੀ ਹੈ, ਐਵੇਂ ਸਲਵਾਰ ਸੂਟ ਬਣਾਉਣਾ, ਉਹ ਵੀ ਬਣਵਾ ਸਕਦੇ ਹੋ। ਦੇਖੋ, ਲੈ ਲਓ ਸਕਰੀਨਸ਼ਾਟ, ਬਹੁਤ ਸੋਹਣਾ ਹੈਂਡ ਵਰਕ ਦਾ ਜਿਹੜਾ ਸੂਟ ਰੈਡੀ ਹੋਇਆ ਹੈ। ਚਲੋ ਜੀ, ਮੈਂ ਤੁਹਾਨੂੰ ਇਹਨਾਂ ਦੇ ਸਾਰੇ ਸੂਟ ਦਿਖਾ ਦਿੱਤੇ ਨੇ, ਅੱਠ ਦਸ ਸੂਟ ਨੇਗੇ, ਬਹੁਤ ਸੋਹਣਾ ਰੈਡੀ ਹੋਏ ਨੇ ਸੂਟ ਜੀ। ਤੇ ਇਹਨਾਂ ਦਾ ਉਹ ਘਰੋਂ ਹੀ ਲੈ ਕੇ ਜਾਣਗੇ ਆਪਣੇ ਕੋਲ ਸਾਰੇ ਸੂਟ ਇਹਨਾਂ ਦੇ ਨੇ, ਪ੍ਰਿੰਟਡ ਵੀ, ਵਰਕ ਵਾਲੇ ਵੀ। ਜੇ ਤੁਸੀਂ ਮੇਰੀਆਂ ਭੈਣਾਂ ਨੇ ਸੂਟ ਐਵੇਂ ਦੇ ਰੈਡੀ ਕਰਵਾਉਣੇ ਨੇ, ਜੇ ਕੋਈ ਤੁਸੀਂ ਨੇ ਜਿਹੜਾ ਹੁਣ ਅੱਜ ਕੱਲ੍ਹ ਚੱਲ ਰਿਹਾ ਨਾ ਹੈਂਡ ਵਰਕ ਤਾਗੇ ਵਾਲਾ ਕੰਮ, ਆਪਾਂ ਉਹ ਵੀ ਸਟਾਰਟ ਕਰ ਲਿਆ ਜੀ। ਜੇ ਤੁਸੀਂ ਉਹਦੇ ਵਿੱਚ ਕੋਈ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਗਰਮੀ ਵਾਲਾ ਡਿਜ਼ਾਈਨ ਹੈ ਉਹ ਵੀ, ਉਹਦੇ ਵਿੱਚ ਆ ਛਿੱਪੀ ਦਬਕਾ ਨਹੀਂ ਹੈਗਾ, ਇਕੱਲੇ ਰੀਲ ਦੇ ਤਾਗੇ ਦਾ ਜਿਹੜਾ ਹੈਗਾ ਕੰਮ ਹੋ ਰਿਹਾ, ਬਹੁਤ ਸੋਹਣੇ ਸੂਟ ਬਣ ਰਹੇ ਨੇ। ਉਹ ਵੀ ਆਪਾਂ ਤੁਹਾਨੂੰ ਜ਼ਰੂਰ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਵਾਂਗੇ। ਚਲੋ ਜੀ, ਜੇ ਤੁਸੀਂ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ, ਜਲਦੀ ਜਲਦੀ ਸੂਟ ਕਨਫਰਮ ਕਰ ਦਿਆ ਕਰੋ। ਜੇ ਪ੍ਰਿੰਟਡ ਸੂਟਾਂ ਦਾ ਤਾਂ ਆਪਣੇ ਕੋਲੇ ਕੋਈ ਨਾਮ ਹੀ ਨਹੀਂ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਸਾਰਿਆਂ ਨੂੰ ਬਹੁਤ ਸੋਹਣੇ ਚੰਗੇ ਲੱਗਦੇ ਨੇ, ਬਹੁਤ ਵਧੀਆ ਰਿਸਪੌਂਸ ਮਿਲਦਾ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ, ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਤੁਸੀਂ ਆਪਣੇ ਸੋਹਣੇ ਸੋਹਣੇ ਡਿਜ਼ਾਈਨ ਭੇਜ ਕੇ ਆਪਣੇ ਸੂਟ ਬਣਵਾ ਸਕਦੇ ਹੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।